ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਅੱਜ ਬੜੀ ਖੁਸ਼ੀ ਦੀ ਗੱਲ ਹੈ, ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ। ਮੈਂ ਇੱਕ ਗੱਲ ਅਕਸਰ ਕਹਿਣਾ ਹੁੰਦਾ, ਸੰਗਤ ਨੂੰ ਵੀ ਦੱਸਦੇ ਆ ਵੀ ਸਮਾਂ ਜ਼ਰੂਰ ਲੱਗ ਸਕਦਾ, ਪਰ ਜੋ ਕਹਿ ਰਹੇ ਆ ਉਹ ਕਰਕੇ ਵਿਖਾਵਾਂਗੇ। ਪੰਜਾਬ ਦੇ ਵਿੱਚ ਸਰਬਸੰਮਤੀ ਦੀਆਂ ਜਿਹੜੀਆਂ ਇਲੈਕਸ਼ਨਾਂ ਹੋਈਆਂ ਸੀ, ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਔਰ ਵੱਡੀ ਵੱਡੀ ਖੁਸ਼ੀ ਦੀ ਗੱਲ ਹੈ ਵੀ ਤਿੰਨ ਹਜ਼ਾਰ ਚੁਤਾਲੀ ਜਿਹੜੀਆਂ ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤੀ ਇਲੈਕਸ਼ਨਾਂ ਸੀ, ਸਰਬਸੰਮਤੀ ਨਾਲ ਹੋਈਆਂ। ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇੱਕ ਵਾਅਦਾ ਕੀਤਾ ਸੀ ਵੀ ਜਿਹੜਾ ਵੀ ਪਿੰਡ ਸਰਬਸੰਮਤੀ ਨਾਲ ਇਲੈਕਸ਼ਨ ਕਰੂਗਾ, ਉਹਨੂੰ ਪੰਜ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਐਕਸਟਰਾ ਦਿੱਤੀ ਜਾਊਗੀ। ਅੱਜ ਉਹਨਾਂ ਨੇ ਉਹ ਵਾਅਦੇ ਨੂੰ ਪੂਰਾ ਕਰਦਿਆਂ ਹੋਇਆਂ ਮੈਂ ਦੱਸਣਾ ਚਾਹੁੰਦਾ ਵੀ ਪ੍ਰਵਾਨਗੀ ਦੇ ਦਿੱਤੀ ਹੈ ਔਰ ਪੰਜਾਬ ਦੇ ਵਿੱਚ ਤਿੰਨ ਹਜ਼ਾਰ ਚੁਤਾਲੀ ਜਿਹੜੀਆਂ ਉਹਨਾਂ ਦੀ ਇੱਕ ਵਧੀਆ ਸੋਚ, ਨਿੱਘੀ ਸੋਚ ਔਰ ਪੰਜਾਬ ਨੂੰ ਚੜ੍ਹਦੇ ਪਾਸੇ ਨੂੰ ਲੈ ਕੇ ਜਾਣ ਵਾਲੀ ਸੋਚ, ਭਾਈਬੰਦੀ ਦੀ ਸਾਂਝ ਜਿਹੜੀ ਹੈ, ਇਹ ਪਹਿਲੀ ਵਾਰ ਹੋਇਆ ਜਿਹੜੀਆਂ ਇੰਨੀਆਂ ਪੰਚਾਇਤਾਂ ਦਾ ਜਿਹੜਾ ਅਹ, ਮੈਂ ਕਹਿ ਸਕਦਾ ਵੀ ਸਰਬਸੰਮਤੀ ਨਾਲ ਬਣੇ ਨੇ। ਔਰ ਉਹ ਜਿਹੜਾ ਵਾਅਦਾ ਸੀ ਪੰਜ ਪੰਜ ਲੱਖ ਦਾ, ਅੱਜ ਉਹਨਾਂ ਨੇ ਪੂਰਾ ਕੀਤਾ। ਸੋ ਜੋ ਜੋ ਕਿਹਾ ਹੈ, ਉਹ ਉਹ ਕਰਾਂਗੇ। ਸਮਾਂ ਜ਼ਰੂਰ ਲੱਗ ਸਕਦਾ ਹੈ, ਪਰ ਅਸੀਂ ਵਿਰੋਧੀਆਂ ਦਾ ਵੀ ਜਿਹੜਾ ਜਵਾਬ ਹੈ ਆਪਣੇ ਕੰਮ ਨਾਲ ਦਵਾਂਗੇ। ਇਨਕਲਾਬ ਜਿੰਦਾਬਾਦ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਅੱਜ ਬੜੀ ਖੁਸ਼ੀ ਦੀ ਗੱਲ ਹੈ, ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ। ਮੈਂ ਇੱਕ ਗੱਲ ਅਕਸਰ ਕਹਿਣਾ ਹੁੰਦਾ, ਸੰਗਤ ਨੂੰ ਵੀ ਦੱਸਦੇ ਆ ਵੀ ਸਮਾਂ ਜ਼ਰੂਰ ਲੱਗ ਸਕਦਾ, ਪਰ ਜੋ ਕਹਿ ਰਹੇ ਆ ਉਹ ਕਰਕੇ ਵਿਖਾਵਾਂਗੇ। ਪੰਜਾਬ ਦੇ ਵਿੱਚ ਸਰਬਸੰਮਤੀ ਦੀਆਂ ਜਿਹੜੀਆਂ ਇਲੈਕਸ਼ਨਾਂ ਹੋਈਆਂ ਸੀ, ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਔਰ ਵੱਡੀ ਵੱਡੀ ਖੁਸ਼ੀ ਦੀ ਗੱਲ ਹੈ ਵੀ ਤਿੰਨ ਹਜ਼ਾਰ ਚੁਤਾਲੀ ਜਿਹੜੀਆਂ ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤੀ ਇਲੈਕਸ਼ਨਾਂ ਸੀ, ਸਰਬਸੰਮਤੀ ਨਾਲ ਹੋਈਆਂ। ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇੱਕ ਵਾਅਦਾ ਕੀਤਾ ਸੀ ਵੀ ਜਿਹੜਾ ਵੀ ਪਿੰਡ ਸਰਬਸੰਮਤੀ ਨਾਲ ਇਲੈਕਸ਼ਨ ਕਰੂਗਾ, ਉਹਨੂੰ ਪੰਜ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਐਕਸਟਰਾ ਦਿੱਤੀ ਜਾਊਗੀ। ਅੱਜ ਉਹਨਾਂ ਨੇ ਉਹ ਵਾਅਦੇ ਨੂੰ ਪੂਰਾ ਕਰਦਿਆਂ ਹੋਇਆਂ ਮੈਂ ਦੱਸਣਾ ਚਾਹੁੰਦਾ ਵੀ ਪ੍ਰਵਾਨਗੀ ਦੇ ਦਿੱਤੀ ਹੈ ਔਰ ਪੰਜਾਬ ਦੇ ਵਿੱਚ ਤਿੰਨ ਹਜ਼ਾਰ ਚੁਤਾਲੀ ਜਿਹੜੀਆਂ ਉਹਨਾਂ ਦੀ ਇੱਕ ਵਧੀਆ ਸੋਚ, ਨਿੱਘੀ ਸੋਚ ਔਰ ਪੰਜਾਬ ਨੂੰ ਚੜ੍ਹਦੇ ਪਾਸੇ ਨੂੰ ਲੈ ਕੇ ਜਾਣ ਵਾਲੀ ਸੋਚ, ਭਾਈਬੰਦੀ ਦੀ ਸਾਂਝ ਜਿਹੜੀ ਹੈ, ਇਹ ਪਹਿਲੀ ਵਾਰ ਹੋਇਆ ਜਿਹੜੀਆਂ ਇੰਨੀਆਂ ਪੰਚਾਇਤਾਂ ਦਾ ਜਿਹੜਾ ਅਹ, ਮੈਂ ਕਹਿ ਸਕਦਾ ਵੀ ਸਰਬਸੰਮਤੀ ਨਾਲ ਬਣੇ ਨੇ। ਔਰ ਉਹ ਜਿਹੜਾ ਵਾਅਦਾ ਸੀ ਪੰਜ ਪੰਜ ਲੱਖ ਦਾ, ਅੱਜ ਉਹਨਾਂ ਨੇ ਪੂਰਾ ਕੀਤਾ। ਸੋ ਜੋ ਜੋ ਕਿਹਾ ਹੈ, ਉਹ ਉਹ ਕਰਾਂਗੇ। ਸਮਾਂ ਜ਼ਰੂਰ ਲੱਗ ਸਕਦਾ ਹੈ, ਪਰ ਅਸੀਂ ਵਿਰੋਧੀਆਂ ਦਾ ਵੀ ਜਿਹੜਾ ਜਵਾਬ ਹੈ ਆਪਣੇ ਕੰਮ ਨਾਲ ਦਵਾਂਗੇ। ਇਨਕਲਾਬ ਜਿੰਦਾਬਾਦ।